ਕਿਸਾਨ ਦੀ ਡੈਥ ਹੋਈ ਆ।
ਨਹੀਂ, ਇੱਕ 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 ਸੈਕਿੰਡ, ਸੌਰੀ। ਦੇਖੋ, ਜਿਹੜਾ ਤੁਸੀਂ ਗੱਲ ਪੁੱਛੀ ਆ, ਅਸੀਂ ਸਾਰੇ ਛੇ ਦੇ ਛੇ ਹਲਕਿਆਂ 'ਚ ਇਹ ਮੀਟਿੰਗਾਂ ਹੋ ਰਹੀਆਂ। ਜੋ ਸਾਡੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ ਨੇ, ਸਾਡੇ ਮਹਿਲਾ ਕਾਂਗਰਸ ਦੇ ਪ੍ਰਧਾਨ ਸਾਡੇ ਖੜ੍ਹੇ ਨੇ, ਸਾਡੇ ਯੂਥ ਕਾਂਗਰਸ ਦੇ ਪ੍ਰਧਾਨ ਖੜ੍ਹੇ ਨੇ, ਅਤੇ ਸਾਰੇ ਹੀ ਸਾਡੇ ਕਾਉਂਸਲਰ, ਸਾਡੇ ਬਲਾਕ ਪ੍ਰਧਾਨ, ਸਾਡੇ ਮੰਡਲ ਪ੍ਰਧਾਨ, ਵਾਰਡ ਪ੍ਰਧਾਨ, ਡਿਸਟ੍ਰਿਕਟ ਕਾਂਗਰਸ, ਤਕਰੀਬਨ ਸਭ ਦਾ ਇੱਕ ਮਤ 'ਚ ਇਹ ਫੈਸਲਾ ਹੋਇਆ ਬਈ ਹੁਣ ਬਹੁਤ ਟਾਈਮ ਹੋ ਗਿਆ, ਬੜਾ ਟਾਈਮ ਦੇਤਾ ਦੋ ਸਾਲ ਤੋਂ ਉੱਤੇ ਸਰਕਾਰ ਨੂੰ ਅਤੇ ਇੱਕ ਸਾਲ ਤੋਂ ਉੱਤੇ ਕਾਰਪੋਰੇਸ਼ਨ ਆ ਜਿਹੜੀ ਉਹ ਭੰਗ ਹੋ ਚੁੱਕੀ ਆ। ਅਸੀਂ ਅਕਾਲੀ ਦਲ ਬੀਜੇਪੀ ਸਰਕਾਰ ਵੇਲੇ ਵੀ ਬਹੁਤ ਐਜੀਟੇਸ਼ਨ ਕੀਤੇ ਅਤੇ ਇਸ ਵਾਰ ਬਹੁਤ ਵੱਡਾ ਬਦਲਾਅ ਸੀ, ਇਸ ਕਰਕੇ ਅਸੀਂ ਟਾਈਮ ਪੂਰਾ ਦਿੱਤਾ ਵੀ ਭਾਈ ਕੋਈ ਇਹ ਨਾ ਕਵੇ। ਪਰ ਜਦੋਂ ਹਿਸਾਬ ਜਿਹੜਾ ਲਿਆ ਜਾਂਦਾ ਨਾ, ਉਹ ਵੋਟ ਦਾ ਹਿਸਾਬ ਵੋਟ ਨਾਲ ਹੀ ਲਿਆ ਜਾਂਦਾ ਅਤੇ ਸਰਕਾਰਾਂ ਸਮਝਦੀਆਂ ਵੀ ਉਹੀ ਬੋਲੀ ਨੇ। ਅਤੇ ਹੁਣ ਚਾਹੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਆ ਗਈਆਂ, ਚਾਹੇ ਉਦੋਂ ਬਾਅਦ ਕੌਂਸਲਰ ਦੀਆਂ ਆ ਗਈਆਂ, ਹੁਣ ਇਹ ਬਹੁਤ ਸਹੀ ਮੌਕਾ ਏ ਇਸ ਵੇਲੇ ਚੋਟ ਕਰਨ ਦਾ, ਕਿਉਂਕਿ ਲੁਧਿਆਣੇ ਦੇ ਵਿੱਚ ਪਚਾਨਵੇਂ ਸਾਡੇ ਕਾਉਂਸਲਰ ਨੇ, ਤੁਹਾਡੇ ਵੀ। ਤੁਸੀਂ ਮੈਨੂੰ ਇਹ ਦੱਸੋ ਵੀ ਪਚਾਨਵਿਆਂ ਦਾ ਅਧਿਕਾਰ ਖੋਹ ਕੇ ਐਸੀ ਮਾੜੀ ਸਰਕਾਰ ਵੀ ਪਚਾਨਵੇਂ ਕਾਉਂਸਲਰ ਨੇ ਜਿਹੜੇ ਇੱਕ ਸਾਲ ਹੋ ਗਏ ਉਹ ਸਾਰੇ ਦੇ ਵਾਰਡ ਸਾਰੇ ਵਾਰਡ ਖਾਲੀ ਪਏ ਆ, ਲੋਕ ਮੋਹਰ ਲਵਾਉਣ ਤੋਂ ਵੀ ਤਰਸੇ ਪਏ ਆ ਵੀ ਕਿੱਥੇ ਜਾਈਏ ਮੋਹਰ ਲਵਾਉਣ। ਅੱਗੇ ਤਾਂ ਨਾਲ ਦੇ ਘਰ ਹੁੰਦਾ ਸੀ ਕਾਉਂਸਲਰ ਦਾ, ਅਗਲਾ ਮੋਹਰ ਲਵਾ ਕੇ ਆਪਣਾ ਕੰਮ ਕਰਾ ਕੇ ਆ ਜਾਂਦਾ ਸੀ। ਕਿਹਨੂੰ ਕਵੇ ਵੀ ਸਾਡੇ ਭਾਈ ਗਲੀ ਸਾਫ਼ ਕਰ ਦੇ, ਕਿਹਨੂੰ ਕਹੇ ਸਾਡਾ ਜਿਹੜਾ ਸੀਵਰੇਜ ਸਾਫ਼ ਕਰਾ ਦੇ, ਕਿਹਨੂੰ ਕਹੇ ਵੀ ਸਾਡੀ ਕਿਤੇ ਐਡਮਿਸ਼ਨ ਕਰਵਾ ਦੇ। ਹਰ ਕੰਮ ਜਿਹੜਾ ਉਹ ਖਤਮ ਹੋਇਆ ਪਿਆ। ਉਹਦਾ ਪਹਿਲਾ। ਦੂਜੀ ਗੱਲ, ਜੋ ਐਨ ਓ ਸੀ ਟਵੀਟ ਸੀ ਐਮ ਸਾਹਿਬ ਤੋਂ ਕਰਾਤਾ ਕਿਸੇ ਨੇ, ਪਰ ਕਿਸੇ ਨੇ ਇਹ ਨਹੀਂ ਦੱਸਿਆ ਵੀ ਇਹ ਹੋਣਾ ਕਿਵੇਂ ਆ। ਉਹਦੇ ਪੈਸੇ ਜਿਹੜੇ ਪੰਜ ਸੱਤ ਹਜ਼ਾਰ 'ਚ ਚੱਲਦਾ ਸੀ ਕੰਮ, ਉਹ ਵੀਹ ਪੱਚੀ ਪੰਜਾਹ ਹਜ਼ਾਰ 'ਚ ਹੋ ਗਿਆ। ਇੰਨੀ ਤਰਥੱਲੀ ਮੱਚੀ ਹੋਈ ਹੈ ਐਨ ਓ ਸੀ ਦੀ। ਉਦੋਂ ਬਾਅਦ ਤੁਸੀਂ ਆ ਜਾਓ, ਟੋਟਲ ਪੈਸਾ ਸਾਡਾ ਜਿਹੜਾ ਕਾਰਪੋਰੇਸ਼ਨ ਦਾ ਉਹ ਬਿਲਕੁਲ ਵੇਸਟ ਕੀਤਾ ਜਾ ਰਿਹਾ। ਪਹਿਲਾਂ ਪੰਜਾਹ ਕਰੋੜ ਜਲੰਧਰ ਦੀ ਇਲੈਕਸ਼ਨ ਚੱਕ ਕੇ ਗਲਾਡਾ ਦਾ ਦੇਤਾ ਚੱਕ ਕੇ ਜਲੰਧਰ ਨੂੰ, ਹੁਣ ਜਿਹੜਾ ਕਾਰਪੋਰੇਸ਼ਨ ਤੇ ਪੈਸਾ ਜਿਹੜਾ ਪੈਸਾ ਲੱਗ ਰਿਹਾ ਉਹ ਸਾਰਾ ਕੋਈ ਕਾਰਪੋਰੇਸ਼ਨ ਦਾ ਪੈਸਾ ਨਹੀਂ, ਉਹ ਗਲਾਡਾ ਉਧਰੋਂ ਲੱਗ ਰਿਹਾ, ਇੱਕੋ ਅਫਸਰ ਲਾਏ ਹੋਏ ਆ। ਉਦੋਂ ਬਾਅਦ ਯਾਰ ਇਹ ਕੀ ਤਮਾਸ਼ਾ ਏ। ਮੈਂ ਸਾਰਿਆਂ ਨੂੰ ਮਹਿਕਮੇ ਨੂੰ ਕਹਿਣਾ ਚਾਹੁੰਦਾ, ਮੈਂ ਪਹਿਲਾਂ ਪਿਆਰ ਦੇ ਨਾਲ ਪਿਛਲੇ ਦੋ ਤਿੰਨ ਮਹੀਨੇ ਤੋਂ ਮੈਂ ਚਿੱਠੀਆਂ ਵੀ ਲਿਖੀਆਂ ਕਮਿਸ਼ਨਰ ਸਾਹਿਬ ਨੂੰ, ਮੈਂ ਮੀਡੀਆ ਰਾਹੀਂ ਵੀ ਤੁਹਾਨੂੰ ਯਾਦ ਆ ਕਿਹਾ ਕਿ ਨਹੀਂ ਤੁਹਾਨੂੰ ਸਾਰਿਆਂ ਨੂੰ ਵੀ ਭਾਈ ਸੁਧਰ ਜੋ, ਸੁਧਰ ਜੋ, ਸੁਧਰ ਜੋ। ਤੁਹਾਡੇ ਮੂਹਰੇ ਨਾਂ ਵੀ ਦੱਸੇ ਬਿਲਡਿੰਗਾਂ ਦੇ, ਜ਼ਿਕਰ ਵੀ ਕੀਤੇ ਬਿਲਡਿੰਗਾਂ ਵੀ ਆਹ ਬਿਲਡਿੰਗਾਂ ਏ ਜਿਹੜੀਆਂ ਨਜਾਇਜ਼ ਬਣ ਰਹੀਆਂ। ਹੁਣ ਸਾਰੇ ਹੀ ਜਿਹੜੇ ਸਾਡੇ ਕਾਉਂਸਲਰ ਰਹੇ ਆ, ਹਰੇਕ ਨੇ ਦੱਸਿਆ ਵੀ ਯਾਰ ਜੋ ਬਿਲਡਿੰਗਾਂ ਦਾ ਤਾਲਾਬੰਦੀ ਹੋ ਰਹੀ ਆ ਤੇ ਉਹ ਤਾਲਾ ਲਾ ਕੇ ਜਿਹੜਾ ਪੈਸੇ ਫੜਾ ਗਿਆ, ਜਿਹੜਾ ਰਿਸ਼ਵਤ ਦੇ ਗਿਆ, ਜਿਹਦੇ ਨਾਲ ਡੀਲ ਹੋ ਗਈ, ਉਹ ਤੀਜੇ ਦਿਨ ਉਹਦਾ ਤਾਲਾ ਖੁੱਲ੍ਹ ਜਾਂਦਾ, ਚੌਥੇ ਦਿਨ ਤਾਲਾ ਫੇਰ ਲੱਗ ਜਾਂਦਾ ਜੇ ਡੀਲ ਟੁੱਟ ਜੇ। ਇਹ ਹੋ ਕੀ ਰਿਹਾ? ਇੱਕ ਲਾਈਨ 'ਚ ਸੇਮ ਦਸ ਦੁਕਾਨਾਂ ਨੇ, ਉਹਦੇ ਵਿੱਚੋਂ ਇੱਕ ਦੁਕਾਨ ਕਿਵੇਂ ਇਹ ਹੋ ਸਕਦੀ ਹੈ ਵੀ ਉਹਦੇ ਵਿੱਚ ਕੋਈ ਕਮੀ ਰਹਿ ਜਾਵੇ, ਉਹ ਦਸਾਂ 'ਚ ਕਿਉਂ ਨਹੀਂ ਗੀ? ਇਸ ਕਰਕੇ ਕਿਉਂਕਿ ਦਸਾਂ 'ਚ ਵਿੱਚੋਂ ਇੱਕ ਟਾਰਗੇਟ ਕਰਕੇ ਸਭ ਤੋਂ ਉਗਰਾਹੀ ਕਰਨੀ ਹੈ। ਅੰਧਾ ਧੁੰਦ ਸੱਟਾ ਚੱਲ ਰਿਹਾ, ਅੰਧਾ ਧੁੰਦ ਲੋਟਰੀ ਚੱਲ ਰਹੀ ਆ, ਅੰਧਾ ਧੁੰਦ। ਅੱਜ ਉਹ ਫੈਕਟਰੀਆਂ ਵਾਲੇ ਇਸ ਤਰੀਕੇ ਨਾਲ ਉਹਨਾਂ ਨੇ ਰੇਡਾਂ ਪੈ ਰਹੀਆਂ ਏ। ਇੱਕ ਗਰੋਹ ਇਕੱਠਾ ਹੋਇਆ ਹੋਇਆ ਜਿਹੜਾ ਉਹਨਾਂ ਨਾਲ ਕੋਈ ਵੀ ਫੈਕਟਰੀ ਹੈ ਜਿਹੜੀ ਸਾਡੀ ਇਹਦੀ ਕੱਪੜੇ ਦੀ, ਹੌਜ਼ਰੀ ਦੀ, ਕਾਪੀਰਾਈਟ ਵਾਲੀ ਜਿਹੜੀ ਟੀ-ਸ਼ਰਟਾਂ ਬਣਾਉਂਦੇ ਆ, ਕੋਈ ਕੁਛ ਬਣਾਉਂਦੇ ਆ, ਉਹ ਕਾਪੀਰਾਈਟ ਦੇ ਨਾਂ 'ਤੇ ਉਹਨਾਂ ਨਾਲ ਇਸ ਤਰੀਕੇ ਨਾਲ ਲੁੱਟਿਆ ਜਾ ਰਿਹਾ ਫੈਕਟਰੀ ਵਾਲੇ।
ਕਾਪੀ ਕਾਪੀਰਾਈਟ ਵਾਲੇ।
ਉਹ ਡਰਦੇ ਵਿਚਾਰੇ ਕੀ ਕਰਨ, ਉਹਨਾਂ ਨੇ ਕਾਰੋਬਾਰ ਕਰਨਾ ਹੈ, ਕਿਉਂਕਿ ਲੈਣ ਦੇਣਾ ਸਰਕਾਰ ਨਾਲ ਤੇ ਧੱਕਾ ਹੋ ਰਿਹਾ ਹਰ ਛੋਟੀ ਵੱਡੀ ਫੈਕਟਰੀ ਨਾਲ। ਉਹਦੇ ਉਹ ਐਸਾ ਐਸੀਆਂ ਚੀਜ਼ਾਂ ਏ। ਸਮਾਨ ਜਿਹੜਾ ਸਾਡਾ ਐਨਕੈਪ ਦਾ ਪੈਸਾ ਆਇਆ, ਉਹ ਦੋ ਵਾਰ ਸਾਡੀ ਸਰਕਾਰ ਸੀ ਜਦੋਂ ਅਸੀਂ ਦਿੱਲੀਓਂ ਪੈਸਾ ਲੈ ਕੇ ਆਏ, ਅੱਜ ਤੱਕ ਉਹਦੇ ਯੂਸੀ ਨਹੀਂ ਦੇ ਸਕੇ। ਦੋ ਵਾਰ ਹੋਰ ਪੈਸਾ ਆ ਜਾਣਾ ਸੀ ਹੁਣ ਹੁਣ ਨੂੰ। ਕਰੋੜਾਂ ਰੁਪਈਆ ਉਹਦਾ ਪੈਸਾ ਬੂਟੇ ਲਾਉਣ ਤੇ ਦੇਖੋ, ਤੁਸੀਂ ਪਤਾ ਕਰ ਲਿਓ, ਡੇਢ ਡੇਢ ਕਰੋੜ ਰੁਪਈਆ ਸਿਰਫ ਪੌਦੇ ਲਾਉਣ ਲਈ, ਵੀ ਅਸੀਂ ਸੜਕਾਂ ਤੇ ਪੌਦੇ ਲਾਉਣੇ ਆ, ਉਹ ਚੋਂ ਕਢਾ ਲਿਆ ਤੇ ਮੈਨੂੰ ਦਿਖਾ ਦਿਓ ਕਿਹੜਾ ਬੂਟਾ ਲੱਗਿਆ ਹੋਇਆ ਕਿਤੇ, ਮੈਨੂੰ ਸੜਕ ਤੇ ਦਿਖਾ ਦਿਓ। ਅੱਜ ਹੀ ਤੁਸੀਂ ਮੀਡੀਆ ਵਾਲੇ, ਕਿਉਂਕਿ ਤੁਸੀਂ ਚੌਥਾ ਪਿੱਲਰ ਹੋ, ਤੁਹਾਡੇ ਬਗੈਰ ਗੱਲ ਨਹੀਂ ਬਣਦੀ। ਅੱਜ ਹੀ ਦੇਖ ਲਓ ਜਿੱਥੇ ਚਾਰੋਂ ਪਾਸੇ ਜਾ ਕੇ, ਜਿੱਥੇ ਸਮਾਰਟ ਸਿਟੀ ਲਿਖਿਆ, ਜਿੱਥੇ ਲੁਧਿਆਣਾ ਲਿਖਿਆ, ਉੱਥੇ ਹਾਲ ਦੇਖੋ ਗੰਦਗੀ ਨਾਲ ਕੀ ਹੋਇਆ ਹੋਇਆ। ਬੇਹਿਸਾਬਾ ਉੱਥੇ ਕੂੜਾ, ਬੇਹਿਸਾਬੇ ਉੱਥੇ ਗਰਾਊਂਡ ਦੇਖ ਲਓ। ਜਿਹੜੇ ਵੀ ਪਾਰਕ ਬਣਾਏ ਨੇ ਉਹਨਾਂ ਦੇ ਉੱਤੇ ਦੁਬਾਰਾ ਦੁਬਾਰਾ ਪੈਸੇ ਖਰਚ ਕੀਤੇ ਜਾ ਰਹੇ ਆ।
ਸਕੂਲ ਦਾ ਉਦਘਾਟਨ, ਐਗਜ਼ੀਬਿਸ਼ਨ ਸੈਂਟਰ।
ਹੁਣ ਸਾਰੇ ਹਲਕਿਆਂ 'ਚ ਇਹੀ ਸੈਂਟਰ ਦੀ ਗੱਲ, ਅੱਜ ਈਸਟ 'ਚ ਬੈਠੇ ਆ, ਐਸੇ ਸ਼ਾਨਦਾਰ ਸਕੂਲ ਬਣਾਏ ਹੋਏ ਨੇ ਜਿਨ੍ਹਾਂ ਦੇ ਵਿੱਚ ਆਮ ਲੋਕਾਂ ਲਈ, ਗਰੀਬਾਂ ਲਈ ਸਵਿਮਿੰਗ ਪੂਲ ਬਣੇ ਹੋਏ ਆ। ਇਹ ਤਾਂ ਗੱਲਾਂ ਕਰਦੇ ਆ ਨਾ, ਜਿਹੜੇ ਮੇਨ ਸਕੂਲ ਨੇ ਜਿਹੜੇ ਜਿਨ੍ਹਾਂ ਦੇ ਸਵਿਮਿੰਗ ਪੂਲ ਬਣਾ ਕੇ ਪੂਰੇ ਆ, ਦੋ ਦੋ ਸਾਲ ਦੇ ਖਾਲੀ ਪਏ ਨੇ। ਹੁਣ ਸੁਣਿਆ ਏ, ਸੁਣਨ ਚ ਆਇਆ ਵੀ ਇਲੈਕਸ਼ਨਾਂ ਨੇੜੇ ਆਉਣ ਕਰਕੇ ਕੋਈ ਉਦਘਾਟਨ ਉਹਨਾਂ ਦਾ ਲਾਹਾ ਲੈਣ ਲਈ ਕਰਨਗੇ, ਪਰ ਅਸੀਂ ਬਰਾਬਰ ਉਦਣੀ ਸਾਰੀ ਪਾਰਟੀ ਸਾਡੀ, ਸੰਜੇ ਜੀ, ਅਸੀਂ ਸਾਰੇ ਆਪ ਦਾ ਬਰਾਬਰ ਉਦਣ, ਚਾਹੇ ਸੀਐਮ ਸਾਹਿਬ ਆਉਣ, ਕੋਈ ਆਉਣ, ਬਰਾਬਰ ਆਪਣਾ ਲੋਕਾਂ ਨੂੰ ਦੱਸਾਂਗੇ ਵੀ ਆਹ ਸਾਡੇ ਬਣਾਏ ਹੋਏ ਆ, ਦੋ ਸਾਲ ਇਹਨਾਂ ਨੇ ਬੰਦ ਰੱਖੇ। ਜਿਹੜੇ ਟੀਚਰਾਂ ਦੀ ਗੱਲ ਕਰਦੇ ਆ, ਪ੍ਰਿੰਸੀਪਲਾਂ ਦੀ ਗੱਲ ਕਰਦੇ ਆ, ਇਸੇ ਸਕੂਲ ਇਸੇ ਤਰੀਕੇ ਨਾਲ ਸੈਂਟਰਲ ਸਕੂਲ ਬੰਦ ਪਏ ਆ। ਇੱਕ ਇੰਡਸਟਰੀ ਵਾਲੇ, ਮੈਂ ਤਾਂ ਇਹ ਹੈਰਾਨ ਆ ਇੰਡਸਟਰੀ ਵਾਲੇ ਕਿਉਂ ਸੁੱਤੇ ਪਏ ਨੇ, ਜਿਹੜਾ ਪਹੀਆ ਇਹਨਾਂ ਦਾ ਚਲਾਉਂਦੇ ਆ। ਆ ਰਾਘਵ ਚੱਡੇ ਨੂੰ ਇਹ ਚੱਡੇ ਲੈ ਕੇ ਭੱਜ ਗਿਆ, ਹੁਣ ਇਹ ਲੰਡਨ ਬੈਠਾ ਏ, ਜਿਹੜਾ ਉਦੋਂ ਡਰਾਮੇ ਕਰਦਾ ਸੀ ਉਰੇ ਫਿਰਦਾ, ਰਾਘਵ ਚੱਡਾ ਲੁੱਟ ਕੇ ਲੈ ਗਿਆ ਸਾਰੀ ਇੰਡਸਟਰੀ ਨੂੰ। ਉਹਨੂੰ ਪੁੱਛੋ ਤਾਂ, ਬੁਲਾਓ ਤਾਂ, ਹੁਣ ਕਿੱਥੇ ਆ ਉਹ?
ਮੈਂ ਦਾਅਵੇ ਨਾਲ ਕਹਿਣਾ ਵੀ ਭੱਜ ਗਿਆ ਡਰਦਾ ਹੋਇਆ ਏਜੰਸੀਆਂ ਤੋਂ ਲੰਡਨ, ਜਿਹੜਾ ਆ ਕੇ ਲੁਧਿਆਣੇ 'ਚ ਲੁੱਟ ਕੇ ਪੈਸਾ ਉਦੋਂ ਇਲੈਕਸ਼ਨਾਂ ਦੇ ਵਿੱਚ ਚਾਅ ਚਾਅ ਨਾਲ ਪੈਸਾ ਦਿੱਤਾ ਉਹਨੂੰ, ਅੱਜ ਕਿੱਥੇ ਆ ਜੀ ਜਿਹੜਾ ਐਗਜ਼ੀਬਿਸ਼ਨ ਸੈਂਟਰ, ਜਿਹੜਾ ਇੰਡਸਟਰੀ ਸੀ ਕਿੰਨੇ ਪਹਿਲਾਂ ਸੱਤ ਕਿੱਲੇ ਲਏ ਤੁਸੀਂ, ਫੇਰ ਉਹਨੂੰ ਵਧਾ ਕੇ ਬਾਰਾਂ ਕੀਤਾ, ਸੱਤ ਸੌ ਕਰੋੜ ਦਾ, ਜਿਹੜਾ ਕਿ ਦੁਨੀਆ ਦੀ ਇੱਕ ਸ਼ਾਨ ਬਣਨੀ ਸੀ ਉਰੇ।
ਐਗਜ਼ੀਬਿਸ਼ਨ ਸੈਂਟਰ। ਬਾਰਾਂ ਬਾਰਾਂ ਏਕੜ, ਸੱਤ ਸੌ ਕਰੋੜ ਰੁਪਏ ਲੱਗਣਾ।
ਅੱਜ ਫੇਰ ਵਿਚਾਰਾ ਹਰ ਫੈਕਟਰੀ ਵਾਲਾ ਕਿਸੇ ਹੋਟਲ 'ਚ ਜਿਹਨੇ ਆਪਣੇ ਕਾਰੋਬਾਰ ਦਿਖਾਉਣਾ ਏ, ਹੌਜ਼ਰੀ ਦਾ, ਹੋਰਾਂ ਦਾ, ਸਾਈਕਲ ਪਾਰਟਸ ਦਾ, ਹੋਟਲਾਂ 'ਚ ਜਾ ਕੇ ਕਮਰੇ ਲੈ ਕੇ ਉੱਥੇ ਦਿਖਾਉਂਦੇ ਨੇ, ਤੇ ਜਿਹੜੇ ਬਾਹਰੋਂ ਜਿਨ੍ਹਾਂ ਨੇ ਖਰੀਦ ਕਰਨੀ ਹੁੰਦੀ ਹੈ, ਕੌਣ ਜਵਾਬ ਦਊਗਾ ਉਹ ਐਗਜ਼ੀਬਿਸ਼ਨ ਸੈਂਟਰ ਦਾ? ਬਾਕੀ ਤਾਂ ਹਜੇ ਚਲੋ ਗੱਲਾਂ ਹੋਰ ਬਾਅਦ 'ਚ ਕਰਾਂਗੇ ਵੀ ਕੀ ਕੀ ਕੈਂਸਲ ਹੋਇਆ ਉੱਥੇ, ਕਿਹੜੇ ਕਿਹੜੇ ਕਲੱਬ ਕੈਂਸਲ ਹੋਏ, ਕਿਹੜੇ ਕਿਹੜੇ ਹੋਰ ਕੈਂਸਲ ਹੋਏ, ਪਰ ਐਗਜ਼ੀਬਿਸ਼ਨ ਸੈਂਟਰ ਸਭ ਤੋਂ ਵੱਡੀ ਗੱਲ ਸੀ। ਕਹਿ ਤਾ ਜੀ ਨਹੀਂ ਅਸੀਂ ਉੱਧਰ ਬਣਾਵਾਂਗੇ। ਉੱਧਰ ਕਿੱਧਰ ਬਣਾਓਗੇ ਬਈ? ਸੁਪਨਿਆਂ 'ਚ ਬਣਾਓਗੇ, ਖਾਬਾਂ 'ਚ ਬਣਾਓਗੇ? ਏਅਰਪੋਰਟ ਅਸੀਂ ਤਿਆਰ ਕਰਕੇ ਖੜਾ ਕਰਤਾ ਸੀ, ਕੈਪਟਨ ਅਮਰਿੰਦਰ ਸਿੰਘ ਨੇ ਉਦਘਾਟਨ ਕਰਨ ਆਉਣਾ ਸੀ ਹਲਵਾਰਾ ਏਅਰਪੋਰਟ, ਅੱਜ ਤੱਕ ਕੱਖ ਨਹੀਂ ਹੋਇਆ, ਕੱਖ ਨਹੀਂ ਹੋਇਆ ਹਲਵਾਰੇ ਏਅਰਪੋਰਟ ਦਾ। ਇਹ ਤਾਂ ਇਹਨਾਂ ਨੇ ਨਿਚੋੜ ਕੇ ਰੱਖਤਾ ਪੰਜਾਬ ਨੂੰ, ਕਿਸ ਦਾ ਕੋਈ ਧਿਆਨ ਹੀ ਨਹੀਂ, ਸਿਰਫ ਉਗਰਾਹੀ ਕਰਨ, ਉਗਰਾਹੀ ਕਰਨ, ਲੁੱਟਣ, ਤਾਲੇ ਲਵਾਉਣ, ਇਹ ਇਹ ਸੋਚ ਹੁੰਦੀ ਹੈ ਸਰਕਾਰ ਦੀ। ਮੈਂ ਤਾਂ ਸੁਣ ਕੇ ਹੈਰਾਨ ਹੋ ਗਿਆ ਜਿਹੜੀਆਂ ਜਿਹੜੀਆਂ ਗੱਲਾਂ ਇਹ ਵੀ ਇਹ ਕਰਨ ਕੀ ਲੱਗੇ ਆ। ਚਲੋ ਇਹ ਰਹੀ ਗੱਲ ਹੁਣ ਸਤਾਈ ਤਰੀਕ ਦੀ। ਬਈ ਅਸੀਂ ਸਤਾਈ ਤਰੀਕ ਨੂੰ ਜ਼ੋਨ ਏ ਜਿਹੜਾ ਕਿ ਸੈਂਟਰਲ ਹਲਕੇ 'ਚ ਪੈਂਦਾ ਏ, ਉੱਥੇ ਤੁਹਾਡੇ ਰਾਹੀਂ ਮੈਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਤੁਹਾਡੇ ਰਾਹੀਂ ਸਾਰੇ ਹੀ ਜਿਹੜੇ ਸਾਡੇ ਕਾਰਪੋਰੇਸ਼ਨ ਦੀਆਂ ਯੂਨੀਅਨਸ ਨੇ, ਜਿਨ੍ਹਾਂ ਨੂੰ ਤਨਖਾਹ ਨਹੀਂ ਮਿਲ ਰਹੀ, ਜਿਨ੍ਹਾਂ ਦੇ ਬੱਚੇ ਵਿਚਾਰੇ ਟਿਊਸ਼ਨਾਂ ਦੇ, ਕਿਉਂਕਿ ਆਹ ਪੇਪਰ ਆ ਜਾਂਦੇ ਆ, ਪੇਪਰਾਂ ਲਈ ਫੀਸਾਂ ਦੇਣ ਨੂੰ ਪੈਸੇ ਨਹੀਂ, ਤਨਖਾਹਾਂ ਨਹੀਂ ਮਿਲ ਰਹੀਆਂ ਕਿਸੇ ਨੂੰ, ਜਾਲੀ ਖਾਤਿਆਂ 'ਚ ਜਿਹੜੇ ਪੈਸੇ ਜਾ ਰਹੇ ਆ ਉਹ ਬੰਦਿਆਂ ਦੀਆਂ ਲਿਸਟਾਂ ਦੇਵਾਂਗੇ। ਕੋਈ ਬੋਲਦਾ ਨਹੀਂ, ਅਫਸਰਾਂ ਨੂੰ ਕਹੀਦਾ ਏ ਸੁੰਨ ਹੋਏ ਆ, ਸੁੰਨ ਬਾਟੇ ਬਣੇ ਬੈਠੇ ਆ ਵੀ ਕੋ ਕੌਣ ਇਨਕੁਆਇਰੀ ਕਰੂ? ਕਿਹੜੇ ਜਾਲੀ ਬੰਦਿਆਂ ਦੇ ਨਾਂ ਪਾ ਕੇ ਜਿਹੜੇ ਓਵਰ ਏਜ ਦੇ ਨਾਂ ਤੇ ਕੱਢ ਤੇ ਬੰਦੇ ਜਿਹੜੇ ਵੀਹ ਵੀਹ ਸਾਲ ਤੋਂ ਸਰਵਿਸ ਕਰ ਰਹੇ ਸੀ ਵੀ ਨਹੀਂ ਇਹਨਾਂ ਦੀ ਤਾਂ ਉਮਰ ਨਹੀਂ ਗੀ ਜੀ, ਇਹ ਪੱਕੇ ਨਹੀਂ ਹੋਣਗੇ, ਤੇ ਆਪਣੇ ਘਰਾਂ ਚੋਂ ਲੋਕ ਜਿਹੜੇ ਪਾ ਕੇ ਜਾਲੀ ਉਹਨਾਂ ਨੂੰ ਨੌਕਰੀਆਂ ਦੇਤੀਆਂ। ਇਸ ਕਰਕੇ ਇਹ ਲੜਾਈ ਲੜਨੀ ਪੈਣੀ ਆ ਤੇ ਉਹ ਸਮਾਂ ਆ ਗਿਆ ਏ। ਉਸ ਵੇਲੇ ਤਾਂ ਇਹ ਧਮਕਾ ਦਿੰਦੇ ਸੀ, ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਅਸੀਂ ਵੀ ਇਸੇ ਕਰਕੇ ਉਹ ਦਰਖਤ ਜਿਹੜਾ ਜਦੋਂ ਤੂਫਾਨ ਆਉਂਦਾ ਨਾ, ਜੇ ਆਕੜ ਜਾਵੇ ਤਾਂ ਉਹ ਟੁੱਟ ਜਾਂਦਾ, ਜਿਹੜਾ ਦਰਖਤ 'ਚ ਲੱਚਕ ਵਰਤੇ, ਕਿਉਂਕਿ ਇਹ ਬੜੀ ਉਸ ਵੇਲੇ ਇਹਨਾਂ ਨੂੰ ਅੱਗ ਲੱਗੀ ਜੀ ਵਿਜੀਲੈਂਸ ਦੀ, ਹਰੇਕ ਦੇ ਘਰੇ ਰੇਡਾਂ ਮਾਰਦੇ ਸੀ, ਉਹ ਨਵੀਂ ਨਵੀਂ ਸਰਕਾਰ ਦਾ ਹੁੰਦਾ। ਤੇ ਅਸੀਂ ਵਰਕਰ ਨੂੰ ਆਪਣੇ ਨੂੰ ਕਿਹਾ ਵੀ ਲਚੀਲਾ ਬਣ ਕੇ ਟਾਈਮ ਕੱਢੋ, ਤੇ ਉਹ ਟਾਈਮ ਦੋ ਸਾਲ ਦਾ ਨਿਕਲ ਗਿਆ, ਹੁਣ ਤਾਂ ਟਾਈਮ ਭੱਜ ਲਿਆ।
ਹੁਣ ਹੁਣ ਆਉਂਗੇ ਜਾੜ ਥੱਲੇ। ਤੇ ਉਹ ਅਫਸਰ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ, ਕਿਹੜਾ ਅਖਬਾਰ ਆ, ਕਿਹੜਾ ਮੀਡੀਆ ਜਿਹਨੇ ਖਬਰਾਂ ਨਹੀਂ ਲਾਈਆਂ ਇਹਨਾਂ ਖਾਤਰ? ਮੈਨੂੰ ਦੱਸੋ, ਕੋਈ ਅਖਬਾਰ ਐਸਾ ਹੈ ਜਿਹਦੀ ਫਰੰਟ ਪੇਜ ਤੇ ਖਬਰ ਨਹੀਂ ਆਈ ਵੀ ਆਹ ਕੰਮ ਲੁੱਟਣ ਦਾ ਕਰ ਰਹੇ ਆ, ਆਹ ਅਫਸਰ ਕਰ ਰਹੇ ਆ, ਚੌਦਾਂ ਚੌਦਾਂ ਕਰੋੜ ਦੀ ਫੈਂਸਿੰਗ ਲਾ ਕੇ ਸਿੱਟਤੀ? ਕਿਤੇ ਐਫ ਆਈ ਆਰ ਦਰਜ ਹੋਊਗੀ ਉਹਦੀ? ਕੌਣ ਜਵਾਬਦੇਹ ਆ ਉਹਦਾ? ਕਦੇ ਪੁਲਾਂ ਤੋਂ ਥੱਲੇ ਗਿਰ ਜਾਂਦੇ ਆ ਜਿਹੜੇ ਪੱਥਰ ਨੇ, ਇਨਕੁਆਇਰੀ ਕਰਾਂਗੇ ਜੀ। ਕਿਉਂ ਨਹੀਂ ਕੀਤਾ ਹਜੇ ਤੱਕ ਕੇਸ ਦਰਜ ਬਈ? ਜਿਹੜਾ ਐਲੀਵੇਟਰ ਰੋਡ ਦਾ ਗਿਰਿਆ, ਹਜੇ ਤੱਕ ਪਰਚਾ ਕਿਉਂ ਦਰਜ ਨਹੀਂ ਹੋਇਆ? ਇਸ ਕਰਕੇ ਇਹ ਇਹਨਾਂ ਦੇ ਤਾਲੇ ਲਾਵਾਂਗੇ ਦਫ਼ਤਰਾਂ ਨੂੰ, ਇੱਕ ਦਿਨ ਨਹੀਂ। ਜੇ ਇਹ ਸੁਧਾਰ ਨਹੀਂ ਕਰਨਗੇ ਤਾਂ ਇਹਨਾਂ ਦੇ ਬੰਦੇ ਬਣਾਵਾਂਗੇ, ਇਹਨਾਂ ਨੂੰ ਇਹਨਾਂ ਨੂੰ ਸਿਖਾਵਾਂਗੇ ਵੀ ਕਿਵੇਂ ਤੁਹਾਡੇ ਹੱਥਾਂ 'ਚ ਨਹੀਂ ਚੂੜੀਆਂ ਪਾ ਦਾਂਗੇ ਜਿਹੜੇ ਲੋਕਾਂ ਨੂੰ ਤੁਸੀਂ ਸਤਾਉਣ ਲੱਗੇ ਹੋਏ ਹੋ। ਇਹ ਐਕਸ਼ਨ ਸਤਾਈ ਨੂੰ ਹੋਊਗਾ। ਉਦੋਂ ਪਹਿਲਾਂ ਅਸੀਂ ਹਰ ਜਗ੍ਹਾ ਛੋਟੇ ਪ੍ਰਦਰਸ਼ਨ ਕਰਾਂਗੇ, ਉਦੋਂ ਮੇਜਰ ਪ੍ਰਦਰਸ਼ਨ ਜਿਹੜਾ ਉਹ ਸਤਾਈ ਤਰੀਕ ਨੂੰ ਹੋਊਗਾ। ਉਦੋਂ ਬਾਅਦ ਦੇਖਾਂਗੇ ਕੀ ਭਾਅ ਵਿਕਦੀ ਹੈ ਇਹਨਾਂ ਦੀ। ਜਿੱਥੇ ਮਰਜ਼ੀ ਦੇਖ ਲਓ, ਕੋਈ ਮਾ ਸਬਜ਼ੀ ਮਾਰਕੀਟ ਲੈ ਲਓ, ਕੋਈ ਫਰੂਟ ਮਾਰਕੀਟ ਲੈ ਲਓ, ਉਗਰਾਹੀ ਹੋ ਰਹੀ ਹੈ ਉੱਥੇ। ਇਸ ਤਰੀਕੇ ਨਾਲ ਜਾਣ ਲੱਗੇ ਵੀ ਆਉਣ ਲੱਗੇ ਪੈਸੇ ਲੁੱਟਿਆ ਜਾ ਰਿਹਾ ਹੈ। ਮੌਕੇ ਤੇ ਫੜਾਂਗੇ। ਹੁਣ ਵਰਕਰ ਸਾਡਾ ਦੁਬਾਰਾ ਜਿਹੜਾ ਹੈ ਉਹ ਪੂਰਾ ਲਾਮਬੰਦ ਆ। ਠੀਕ ਆ, ਕਈ ਵਾਰ ਹਾਰਨ ਤੋਂ ਬਾਅਦ ਟਾਈਮ ਦੇਣਾ ਬਣਦਾ ਏ, ਪਰ ਉਹ ਅਸੀਂ ਆਪੋਜੀਸ਼ਨ ਦੀ ਜਗ੍ਹਾ ਜਿਹੜੀ ਉਹ ਪੂਰੀ ਜ਼ੋਰ ਸ਼ੋਰ ਨਾਲ ਇਹ ਆਵਾਜ਼ ਤੁਹਾਡੇ ਮੂਹਰੇ ਰੱਖਾਂਗੇ ਤੇ ਤੁਹਾਨੂੰ ਵੀ, ਮੀਡੀਆ ਵਾਲਿਆਂ ਨੂੰ ਵੀ ਬੜਾ ਮੌਕਾ ਮਿਲੂਗਾ ਇਹ ਗੱਲਾਂ, ਕਿਉਂਕਿ ਸਾਰੇ ਹੀ ਦੇਖ ਰਹੇ ਆ ਵੀ ਇਹਨਾਂ ਦੇ ਮੂੰਹ ਵੱਲ ਇਹ ਕਿੰਨਾ ਲੁੱਟ ਮਾਰ ਕਰ ਰਹੇ ਆ।
ਬਿੱਟੂ ਜੀ, kisan andolan ਦੀ ਗੱਲ ਕੀਤੀ ਜਾਵੇ ਤਾਂ ਕੱਲ ਇੱਕ ਨੌਜਵਾਨ ਦੀ ਮੌਤ ਹੋ
Subscribe to One India channel and never miss an update.